ਕਕਾ ਕਿਰਣਿ ਕਮਲ ਮਹਿ ਪਾਵਾ,
ਕਕਾ ਕਿਰਣਿ ਕਮਲ ਮਹਿ ਪਾਵਾ। ਜੇ ਸਾਡੀ ਸੁਰਤ ਰੂਪੀ ਜਿਹੜੀ ਕਿਰਨ ਹੈ ਹਿਰਦੇ 'ਚ ਚਲੀ ਜਾਵੇ, ਕਿਤੇ ਅੰਦਰ ਚਲੀ ਜਾਵੇ ਜਿੱਥੇ ਰਾਮ ਬੈਠਾ ਹੈ, ਧਿਆਨ ਉੱਥੇ ਚਲਿਆ ਜਾਵੇ,
ਸਸੀ ਬਿਗਾਸ ਸੰਪਟ ਨਹੀਂ ਆਵਾ।
ਬਸ ਫੇਰ ਮਨ ਖੁਸ਼ ਹੋ ਜਾਂਦਾ, ਉੱਥੇ ਦਰਸ਼ਨ ਹੋ ਜਾਂਦੇ ਆ। ਜੇ ਸੁਰਤ ਉੱਥੇ ਪਹੁੰਚ ਜਾਵੇ ਹਿਰਦੇ 'ਚ, ਕਿਤੇ ਅੰਦਰ ਪਹੁੰਚ ਜਾਵੇ ਜਿੱਥੋਂ ਆਵਾਜ਼ ਆਉਂਦੀ ਹੈ, ਫਿਰ ਜਿਹੜਾ ਮਨ ਸਸੀ ਹੈ ਐਸਾ ਖੁਸ਼ ਹੋ ਜਾਂਦਾ, ਵਿਗਾਸ ਹੋ ਜਾਂਦਾ। ਫਿਰ ਰਾਮ ਦੇ ਆਰੇ ਦੇ ਵਿਚਾਲੇ ਦਾ ਪਰਦਾ ਹਮੇਸ਼ਾ ਖਾਤਰ ਦੂਰ ਹੋ ਜਾਂਦਾ। ਸਸੀ ਵਿਗਾਸ ਸੰਪਟ ਪਰਦਾ ਫਿਰ ਨਹੀਂ ਰਹਿੰਦਾ ਦੁਬਾਰਾ।
ਸੰਪਟ ਨਹੀਂ ਆਵਾ।
ਦੁਬਾਰਾ ਇੱਕ ਵਾਰ ਪਰਦਾ ਜਿਹੜਾ ਹੈ, ਪਰਦਾ ਕੱਟ, ਪਰਦੇ ਨੂੰ ਚੀਰ ਕੇ ਹੀ ਸੁਰਤ ਅੰਦਰ ਜਾਊ।
ਚੱਕਿਆ ਜਾਵੇ
ਜੇ ਅੰਦਰ ਜਾਊ ਸੁਰਤ ਵਿਚਾਲੇ ਪਰਦਾ ਪਾੜ ਕੇ ਹੀ ਜਾਊ ਨਾ। ਇੱਕ ਵਾਰ ਪਰਦਾ ਫਟ ਗਿਆ, ਫਿਰ ਦੁਬਾਰਾ ਪਰਦਾ ਦਊ ਕੌਣ? ਜਿਹੜੀ ਗੱਲ ਦਾ ਸਾਡੇ ਅੰਦਰ ਭਰਮ ਹੋਵੇ, ਜਿਹੜੀ ਗੱਲ ਦੀ ਸਾਨੂੰ ਸਮਝ ਨਾ ਹੋਵੇ, ਜਦੋਂ ਇੱਕ ਵਾਰ ਉਹਦੀ ਸਮਝ ਆ ਜਾਵੇ ਫਿਰ ਦੁਬਾਰਾ ਬੇਸਮਝੀ ਨਹੀਂ ਆਉਂਦੀ ਹੁੰਦੀ। ਦੁਬਾਰਾ ਬੇਸਮਝੀ ਕਿਵੇਂ ਆਜੂ? ਜਿਹੜੀ ਗੱਲ ਸਾਡੀ ਸਮਝ ਤੇ ਪਰੇ ਹੈ, ਜੇ ਇੱਕ ਵਾਰ ਅਸੀਂ ਉਹ ਸਮਝ ਲਈ ਨਾ, ਦੁਬਾਰਾ ਬੇਸਮਝੀ ਦਾ ਪਰਦਾ ਕਿਵੇਂ ਆਜੂ? ਬੇਸਮਝੀ ਦਾ ਪਰਦਾ ਦੁਬਾਰਾ ਨਹੀਂ ਆਉਂਦਾ ਹੁੰਦਾ। ਇਸ ਕਰਕੇ Nanak ਗੁਰਮੁਖ ਨਾਮ ਜਪੀਐ ਇੱਕ ਵਾਰ।
ਇੱਕ ਵਾਰ
ਰਾਮ ਨੂੰ ਇੱਕ ਵਾਰ ਸਮਝਣ ਦੀ ਲੋੜ ਹੈ, ਨਾਮ ਨੂੰ ਇੱਕ ਵਾਰ ਸਮਝਣ ਦੀ ਲੋੜ ਹੈ, ਬਾਰ-ਬਾਰ ਇਹਨੂੰ ਸਮਝਣ ਦੀ ਲੋੜ ਨਹੀਂ ਹੈ। ਰਾਮ ਦਾ ਇੱਕ ਵਾਰ ਦਰਸ਼ਨ ਕਰਨ ਦੀ ਲੋੜ ਹੈ ਬਸ। ਫਿਰ ਤਾਂ ਦਰਸ਼ਨ ਫਿਰ ਵਿਚਾਲੇ ਆਊ ਕੌਣ ਦੋਹਾਂ ਦੇ? ਮੱਛੀ ਦੇ ਔਰ ਪਾਣੀ ਦੇ ਵਿਚਾਲੇ ਕੀ ਆਊਗਾ? ਮੱਛੀ ਨੇ ਪਾਣੀ 'ਚ ਰਹਿਣਾ, ਵਿਚਾਲੇ ਕੁਝ ਵੀ ਨਹੀਂ ਆ ਸਕਦਾ, ਵਿਚਾਲੇ ਕੀ ਆਊਗਾ ਉਹਦੇ? ਪਾਣੀ ਤੋਂ ਬਾਹਰ ਉਹਨੇ ਜਾਣਾ ਕੋਈ ਨਹੀਂ। ਇਹ ਤਾਂ ਜਦ ਮੱਛੀ ਪਾਣੀ ਨੂੰ ਛੱਡ ਕੇ ਬਾਹਰ ਚਲੀ ਜਾਂਦੀ ਹੈ, ਜਦੋਂ ਮੌਤ ਹੁੰਦੀ ਹੈ ਤਾਂ ਮਰਦਾ। ਜੇ ਰਾਮ ਨੂੰ ਛੱਡ ਕੇ ਬਾਹਰ ਚਲਿਆ ਜਾਂਦਾ ਰਾਮ ਤੋਂ, ਜਿਉ ਜਲ ਛਾੜ ਬਾਹਰ ਭਇਓ ਮੀਨਾ। ਕਹਿੰਦਾ ਜਿਵੇਂ ਮੱਛ ਪਾਣੀ ਨੂੰ ਛੱਡ ਕੇ ਬਾਹਰ ਚਲਾ ਗਿਆ ਨਾ, ਕਬੀਰ ਕਹਿੰਦਾ ਨਾ, ਪੂਰਬ ਜਨਮ ਹੋ ਤਪ ਕਾ ਹੀਨਾ। ਇਸ ਤਰੀਕੇ ਨਾਲ ਮੈਂ ਜਿਹੜਾ ਜਨਮ ਮੈਨੂੰ ਮਿਲਿਆ ਨਾ ਰਾਮ ਦੇ ਨਾਲ ਜੁੜ ਕੇ, ਇਹ ਤੋਂ ਪਹਿਲਾਂ ਪਹਿਲਾਂ ਮੈਂ ਤਪ ਕੋ ਹੀਨਾ ਸੀ, ਮੈਂ ਰਾਮ ਤੇ ਬਾਹਰ ਤੁਰਿਆ ਫਿਰਦਾ ਸੀ, ਤਾਂ ਜੰਮਦਾ ਮਰਦਾ ਸੀ। ਰਾਮ ਦੀ ਉਂਗਲੀ ਛੱਡ ਕੇ ਤੁਰਿਆ ਫਿਰਦਾ ਸੀ ਮਾਇਆ 'ਚ, ਮਾਇਆ ਮਗਰ ਤੁਰਿਆ ਫਿਰਦਾ ਸੀ, ਮਾਇਆ ਦੇ ਮਿਰਗ ਮਗਰ ਤੁਰਿਆ ਫਿਰਦਾ ਸੀ, ਸੋਨੇ ਦੇ ਮਿਰਗ ਮਗਰ। ਜਿੰਨਾ ਮੈਂ ਭੱਜਦਾ ਸੀ ਉਹਨੀ ਮਾਇਆ ਗਾਹਾਂ ਭੱਜੀ ਜਾਂਦੀ ਹੈ। ਇਹੀ ਸੋਨੇ ਦਾ ਮਿਰਗ ਹੈ, ਜਿਹੜੀ ਮਾਇਆ ਦੀ ਦੌੜ ਹੈ, ਜਿੰਨੀ ਇਹ ਚੱਲਦੀ ਹੈ ਉਹਨੀ ਮਾਇਆ ਗਾਹਾਂ ਚਲੀ ਜਾਂਦੀ ਹੈ। 100 ਖੱਟ ਲੈਂਦਾ, ਲੱਖ ਦੀ 1000 ਖੱਟਦਾ, ਲੱਖ ਤੇ ਚਲਿਆ ਜਾਂਦਾ, ਲੱਖ ਖੱਟਦਾ ਕਰੋੜ ਤੇ ਚਲਾ ਜਾਂਦਾ, ਮਿਰਗ ਗਾਹਾਂ ਭੱਜੀ ਜਾਂਦਾ, ਇੱਕ ਤੇ ਡਾਹ ਦਿੰਦਾ।
ਬਸ। ਹਾਂਜੀ।
ਅਰਜੇ ਤਹਾ ਕੁਸਮ ਰਸ ਪਾਵਾ।
ਔਰ ਜੇ ਤਾਂ ਔਰ ਉਸ ਜਗ੍ਹਾ ਜਦੋਂ ਰਾਮ ਦਾ ਦਰਸ਼ਨ ਹੁੰਦਾ ਨਾ, ਰਾਮ ਨਾਲ ਜੁੜਦਾ ਹੈ, ਜਿਹੜਾ ਉਦੋਂ ਰਸ ਮਿਲਦਾ ਨਾ ਇਹਨੂੰ
ਕੁਸਮ ਰਸ ਪਾਵਾ।
ਹਿਰਦੇ ਵਿੱਚੋਂ, ਕੁਸਮ ਫੁੱਲ ਨੂੰ ਕਹਿੰਦੇ ਨੇ। ਹਿਰਦਾ ਖਿੜ ਜਾਂਦਾ ਫੁੱਲ ਵਾਂਗੂ, ਗੁਲਾਬ ਵਾਂਗੂ ਖਿੜ ਜਾਂਦਾ ਹਿਰਦਾ। ਮਨ ਜਾਣੀ ਗੁਲਾਬ ਵਾਂਗੂ ਖਿੜ ਜਾਂਦਾ ਹੈ, ਜਿਹੜਾ ਇਹਨੂੰ ਰਸ ਆਉਂਦਾ ਨਾ ਮਨ ਨੂੰ, ਉਹ ਨਹੀਂ ਦੱਸਿਆ ਜਾ ਸਕਦਾ ਕਿਵੇਂ ਕਹਿੰਦਾ। ਔਰ
ਅਕਹਿ ਕਹਾ ਕਹਿ ਕਾ ਸਮਝਾਵਾ।
ਅਕਹਿ ਉਹ ਅਕਹਿ ਕਹਾ ਕਹਿ ਸਮਝਾਵਾਂ, ਉਹ ਰਸ ਨਹੀਂ ਮੈਂ ਦੱਸ ਸਕਦਾ। ਜਿੰਨਾ ਚਿਰ ਕੋਈ ਰਸ ਦਾ ਉਹਨੂੰ ਚੱਖ ਨਹੀਂ ਲੈਂਦਾ, ਓਨਾ ਚਿਰ ਉਹਨੂੰ ਆਪੇ ਆਨੰਦ ਆਵੇ, ਆਪੇ ਕੋਈ ਚਖੇ, ਫਿਰ ਉਹਨੂੰ ਸਮਝ ਆਊ, ਬਾਕੀ ਮੈਂ ਨਹੀਂ ਕੋਈ ਦੱਸ ਸਕਦਾ। ਇਹ ਨਹੀਂ ਦੱਸਿਆ ਜਾ ਸਕਦਾ। ਇੱਥੇ ਤੱਕ ਦੱਸਿਆ ਜਾ ਸਕਦਾ, ਇਹ ਤੋਂ ਗਾਹਾਂ ਦੱਸਿਆ ਨਹੀਂ ਜਾ ਸਕਦਾ। ਉਹ ਜਿਹੜਾ ਕੁਸਮ ਰਸ ਆਉਂਦਾ ਉਹ ਅਕਹਿ, ਉਹ ਨਹੀਂ ਦੱਸਿਆ ਜਾ ਸਕਦਾ ਉਹਦੀ ਬੋਲ ਕੇ। ਇਸ ਕਰਕੇ ਇੱਥੇ ਆ ਕੇ ਬਾਣੀ ਅਕਹਿ ਹੋ ਗਈ, ਬਿਆਨ ਤੋਂ ਪਰੇ ਹੋ ਗਈ। ਅਸਲ ਗੱਲ ਜਿੱਥੇ ਆਈ ਉਹ ਬਿਆਨ ਤੋਂ ਹੀ ਪਰੇ ਹੈ। ਜੇ ਬਿਆਨ ਤੋਂ ਪਰੇ, ਅੱਖਰਾਂ ਤੋਂ ਵੀ ਪਰੇ ਹੈ। ਲਿਖੀ ਨਹੀਂ ਜਾ ਸਕਦੀ, ਜੋ ਬੋਲੀ ਨਹੀਂ ਜਾ ਸਕਦੀ, ਲਿਖੀ ਵੀ ਨਹੀਂ ਜਾ ਸਕਦੀ। ਬਸ ਉੱਥੇ ਉਹ ਬੁੱਝਣ ਵਾਲੀ ਗੱਲ ਰਹਿ ਗਈ ਹੁਣ। ਇੱਥੇ ਆ ਕੇ ਸਾਰੇ ਬੁਝਾਰਤ ਰਹਿ ਗਈ ਹੁਣ, ਅੱਗੇ ਅੱਗੇ ਬੁਝਾਰਤ ਹੈ। ਕਹਾ ਬੁਝਾਰਤ ਬੁੱਝੇ ਡੋਰਾ। ਇੱਥੇ ਤੱਕ ਦੱਸੂ, ਜਦੋਂ ਐਂਟਰ ਹੋ ਗਿਆ, ਰਾਮ ਨਾਲ ਜੁੜ ਗਿਆ, ਫਿਰ ਰਾਮ ਜਾਣੇ ਜਾਂ ਰੇ ਜਾਣੇ, ਫਿਰ ਨਹੀਂ ਪਤਾ। ਫਿਰ ਰਾਮ ਜਾਣੇ ਜਾਂ ਰਾਮ ਨੂੰ ਮਿਲਣ ਵਾਲਾ ਜਾਣੇ ਰਸਤਾ, ਉਹ ਕੋਈ ਨਹੀਂ ਦੱਸ ਸਕਦਾ। ਜਿਹੜਾ ਜੁੜੂਗਾ ਉਹੀ ਜਾਣੂਗਾ ਉਹਨੂੰ। ਤਾਂ ਕਹਿ ਕਹਾ ਕਹਿ ਸਮਝਾਵਾਂ, ਕੀ ਕਹਿ ਕੇ ਸਮਝਾਵਾਂ, ਉਹ ਤਾਂ ਗੱਲ ਹੀ ਦੱਸਣ ਤੇ ਪਰੇ। ਹਾਂਜੀ।